ਸਪੀਕਰ ਸਾਹਿਬ, ਜਿਹੜਾ ਹੜ੍ਹਾਂ ਦਾ ਕੰਮ ਪੰਜਾਬ ਦੇ ਵਿੱਚ ਕੁਦਰਤੀ ਤੌਰ ਤੇ ਜਿਹੜਾ ਆਇਆ, ਸਵੇਰ ਦੇ ਸਾਰਿਆਂ ਦੀ ਡਿਸਕਸ਼ਨ ਸੁਣੀ ਆ ਔਰ ਸਾਰਿਆਂ ਨੇ ਇਹ ਗੱਲ ਕਹੀ ਕਿ ਇੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕੁਦਰਤੀ ਮਾਰ ਕਿਸੇ ਦੀ ਵੀ ਸਰਕਾਰ ਹੋਏ ਆ ਸਕਦੀ ਹੈ। ਪਰ ਇਹਦੇ 'ਚ ਕੁਝ ਗੱਲਾਂ ਤੁਸੀਂ ਸਪੀਕਰ ਸਾਹਿਬ, ਤੁਸੀਂ ਵੀ ਕਿਹਾ ਸੀ ਵੀ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੀਐਮ ਸਾਹਿਬ ਬੈਠੇ ਆ। ਜਦੋਂ ਹੜ੍ਹਾਂ ਦੇ ਦੌਰਾਨ ਅਸੀਂ ਕੰਮ ਕੀਤਾ, ਸਾਰਿਆਂ ਨੇ ਕੀਤਾ, ਔਰ ਉੱਥੇ ਜਿਹੜੀਆਂ ਡਾਇਰੈਕਸ਼ਨਸ ਉੱਤੋਂ ਜਾਂਦੀਆਂ ਨੇ ਨਾ, ਦੇਖੋ ਟ੍ਰੈਜਰੀ ਬੈਂਚ ਦੇ ਵਿੱਚ ਕਿੰਨੇ ਐਮਐਲਏ ਬੈਠੇ, ਇੱਧਰ 12-14 ਜਾਣੇ ਆ। ਔਰ ਜਦੋਂ ਉੱਥੇ ਇੱਕ ਛੋਟੀ ਜਿਹੀ ਘਟਨਾ ਕਿ ਉੱਥੇ ਨਾ ਕੀਮੋ ਹੁੰਦੀ ਸੀ ਪੇਸ਼ੈਂਟ ਨੂੰ, ਜਿਹੜਾ ਕਿ ਦਰਿਆ ਉਹ ਨਾਲੇ ਤੋਂ ਪਾਰ ਸੀ, ਪਾਣੀ ਲੰਘਿਆ ਨਹੀਂ ਸੀ ਜਾਂਦਾ ਉੱਥੋਂ। ਮੈਂ ਖੁਦ ਉੱਥੇ ਰਿਹਾ, ਜਿੰਨੇ ਦਿਨ ਵੀ ਰਿਹਾ, ਮੈਂ ਘਰ ਨਹੀਂ ਆਇਆ, ਰਾਤ ਆਉਂਦਾ ਰਿਹਾ। ਪਰ ਮੈਂ ਉੱਥੇ ਰਿਕੁਐਸਟ ਕੀਤੀ ਉੱਥੇ ਦੇ ਆਫੀਸਰ ਜਿਹੜੇ ਡਿਪਿਊਟ ਕੀਤੇ ਸਰਕਾਰ ਵੱਲੋਂ, ਨਾਲ ਉਹਨਾਂ ਦੇ ਫੌਜ ਸੀ, ਕਿਸ਼ਤੀਆਂ ਸੀ। ਮੈਂ ਕਿਹਾ ਜੀ ਉਹਨਾਂ ਦੀ 2 ਦਿਨ ਹੋ ਗਈ, ਹਰ ਤੀਸਰੇ ਦਿਨ ਕੀਮੋ ਹੁੰਦੀ ਆ ਤੇ ਕਿਸ਼ਤੀ ਦੇ ਦਿਓ। ਉਹ ਕਹਿੰਦੇ ਜੀ ਸਾਨੂੰ ਆਰਡਰ ਨੇ ਕਿ ਹਲਕਾ ਇੰਚਾਰਜ ਆਊਗਾ ਤੇ ਕਿਸ਼ਤੀ ਮਿਲਣੀ, ਨਹੀਂ ਤੇ ਨਹੀਂ ਮਿਲਣੀ। ਮੈਨੂੰ ਬੜਾ ਦੁੱਖ ਹੋਇਆ, ਪਰ ਮੈਂ ਐਫਰਟ ਕੀਤੇ, ਬੇੜੀ ਅਰੇਂਜ ਕੀਤੀ, ਫਿਰ ਮੈਂ ਲੜਿਆ ਵੀ। ਫਿਰ ਇੱਕ ਹੋਰ ਕੇਸ ਸੀਗਾ, ਆਮ ਆਦਮੀ ਪਾਰਟੀ ਦੀ ਸਰਪੰਚਣੀ ਸੀ, ਉਹਦਾ ਪੋਤਰਾ ਸੀਗਾ 7 ਦਿਨ ਦਾ, ਉਹ ਵੀ ਮੈਂ ਕੱਢ ਕੇ ਲਿਆਇਆ। ਦੁੱਖ ਇੱਥੇ ਹੁੰਦਾ ਕਿ ਜਿਵੇਂ ਚੀਮਾ ਸਾਹਿਬ ਤੁਸੀਂ ਕਿਹਾ, ਮੈਂ ਐਂਡੋਰਸ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਗਵਰਨਰਾਂ ਦੇ ਥਰੂ ਮੁੱਖ ਮੰਤਰੀਆਂ ਨੂੰ ਥੱਲੇ ਕਰਦੇ ਨੇ, ਕਿਉਂਕਿ ਚੀਫ ਮਿਨਿਸਟਰ ਇੱਕ ਚੁਣੇ ਹੋਏ ਨੁਮਾਇੰਦੇ ਨੇ ਔਰ ਗਵਰਨਰ ਨੋਮੀਨੇਟਡ ਆ। ਕੀ ਆਪਾਂ ਕੀ ਕਰ ਰਹੇ ਹਾਂ? 12-14 ਐਮਐਲਏ ਸਰਕਾਰ ਕੋਲੋਂ ਹਜਮ ਨਹੀਂ ਹੁੰਦੇ। ਅਜੇ ਕੱਲ੍ਹ ਤੁਸੀਂ 5 ਕਰੋੜ ਦਿੱਤਾ, ਅਸੀਂ ਸਾਰਿਆਂ ਨੂੰ ਕਿਹਾ ਸੀ, ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਕਿ 5 ਕਰੋੜ, ਅਸੀਂ ਯੂਪੀ ਤੋਂ ਥੋੜ੍ਹੇ ਇਸ ਸਦਨ 'ਚ ਅਸੀਂ ਆਏ ਹਾਂ, ਅਸੀਂ ਵੀ ਮਿਹਨਤ ਕਰਕੇ ਆਏ ਹਾਂ, ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਚਲੋ ਨਾ, ਕੋਈ ਪ੍ਰੋਬਲਮ ਨਹੀਂ, ਉਹ 5 ਕਰੋੜ ਨਾਲ ਨਾ ਕਿਸੇ ਨੇ ਹਾਰਨਾ, ਨਾ ਕਿਸੇ ਨੇ ਜਿੱਤਣਾ। ਮੈਂ ਇੰਨਾ ਕੁ ਦੱਸਿਆ ਕਿ ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਅਸੀਂ ਆਪਣੇ ਆਪ ਦੇਖੀਏ। ਮੈਂ ਤੇ ਇਦਾਂ ਕਰਦਾ, ਜੇ ਕਿਸੇ ਤੇ ਉਂਗਲ ਚੱਕੀਏ, ਪਹਿਲਾਂ ਮੈਂ ਆਪਣੇ 'ਚ ਝਾਤੀ ਮਾਰਦਾ, ਯਾਰ ਕੋਈ ਗਲਤੀ ਤੇ ਨਹੀਂ। ਸੋ ਮੇਰੀ ਇਹ ਬੇਨਤੀ ਆ ਕਿ ਇੱਕ ਸਪੀਕਰ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਚੀਫ ਮਿਨਿਸਟਰ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਜਿੱਥੇ ਗਲਤੀ ਹੋਵੇ ਉੱਥੇ ਸਾਰਿਆਂ ਨੂੰ ਮੰਨ ਲੈਣੀ ਚਾਹੀਦੀ ਆ। ਗਲਤੀਆਂ ਬੰਦੇ ਕੋਲੋਂ ਹੁੰਦੀਆਂ, ਕੋਈ ਰੱਬ ਤੇ ਕੋਈ ਵੀ ਨਹੀਂ ਇੱਥੇ ਜਿਹੜਾ ਬੈਠਾ ਹੈ। ਮੰਤਰੀ ਸਾਹਿਬ ਬੈਠੇ ਆ, ਗੋਇਲ ਸਾਹਿਬ। ਗੋਇਲ ਸਾਹਿਬ, ਜਿਹੜੇ ਐਕਸੀਅਨ ਨਿਤਿਨ ਸੂਦ ਜਿਹੜਾ ਸਸਪੈਂਡ ਕੀਤਾ, ਤੁਹਾਨੂੰ ਪਤਾ ਉਹ ਕਦੋਂ ਅਪਾਇੰਟਮੈਂਟ ਹੋਈ ਉਹਦੀ ਉੱਥੇ ਮਾਧੋਪੁਰ ਹੈੱਡ ਵਰਕਸ ਤੇ? ਮੇਰੇ ਖਿਆਲ ਸ਼ਾਇਦ ਪੁੱਛਿਓ ਆਫੀਸਰਸ ਨੂੰ। ਉਹ 7 ਜੁਲਾਈ ਨੂੰ ਉੱਥੇ ਉਹਨੇ ਜੁਆਇਨ ਕੀਤਾ ਔਰ 10-12 ਦਿਨਾਂ ਬਾਅਦ ਹੜ੍ਹ ਆ ਰਿਹਾ ਸੀ, ਉਹਨੂੰ ਸਸਪੈਂਡ ਕਰ ਰਹੇ ਆ। ਜਿਸ ਇੰਸਟੀਚਿਊਸ਼ਨ ਦਾ ਹੈੱਡ ਐਰੋਗੈਂਟ ਹੋਵੇ, ਜਿਸ ਇੰਸਟੀਚਿਊਸ਼ਨ ਦਾ ਹੈੱਡ ਵਨ ਮੈਨ ਸ਼ੋਅ ਕਹੇ ਕਿ ਮੈਂ ਹੀ ਸਾਰਾ ਕੁਝ ਹਾਂ, ਉਹ ਇੰਸਟੀਚਿਊਸ਼ਨ ਕਦੇ ਨਹੀਂ ਚੱਲਦੇ। ਉਹ ਇੰਸਟੀਚਿਊਸ਼ਨ ਦਾ ਵੀ ਬੇੜਾ ਗਰਕ ਹੁੰਦਾ ਤੇ ਉਹ ਸਰਕਾਰਾਂ ਦਾ ਵੀ ਬੇੜਾ ਗਰਕ ਕਰਦੇ ਨੇ। ਮੈਂ ਇਹ ਆ ਜਿਹੜੇ ਆਪਾਂ ਇੱਧਰ ਬੈਠੇ ਸੀ ਸਰਕਾਰ 'ਚ, ਕਈ ਅਫਸਰ ਸੀਗੇ ਜਿਹੜੇ ਆਪਣੇ ਆਪ ਨੂੰ ਇਹ ਸਮਝਦੇ ਕਿ ਅਸੀਂ ਮੰਤਰੀਆਂ ਤੋਂ ਉੱਪਰ ਆ। ਮੈਂ ਇਸ ਕਰਕੇ ਕਹਿ ਰਿਹਾ, ਅਸੀਂ 117 ਇਸ ਸਦਨ 'ਚ ਆਏ ਆ, ਜੇ ਮੇਰੀ ਗੱਲ ਚੰਗੀ ਲੱਗੂਗੀ ਤੇ ਸ਼ਾਇਦ ਹੋ ਸਕਦਾ ਦੋਹਰੇ ਆ ਜਾਓ ਤੁਸੀਂ।
ਪਰ ਇਹ ਕਦੇ ਨਹੀਂ ਹੋ ਸਕਦਾ ਕਿ ਇੱਕ ਬੰਦਾ ਵਨ ਮੈਨ ਸ਼ੋਅ ਬਣ ਕੇ ਤੇ ਸਰਕਾਰ ਨੂੰ ਟਰੀਟ ਕਰੇ, ਮੰਤਰੀ ਨੂੰ ਟਰੀਟ ਕਰੇ, ਉਹਦੀ ਗੱਲ ਹੀ ਨਾ ਸੁਣੇ। ਇਹ ਜ਼ਿੰਮੇਵਾਰੀ ਫਿਕਸ ਉਸ ਇਨਸਾਨ ਦੀ ਹੋਣੀ ਚਾਹੀਦੀ ਹੈ ਜਿਹੜਾ ਸੈਕਟਰੀ ਹੈ, ਜਿਹੜਾ ਹੈੱਡ ਆ ਉਸ ਡਿਪਾਰਟਮੈਂਟ ਦਾ।
ਪਾਹੜਾ ਸਾਹਿਬ।
ਇੱਕ ਮਿੰਟ ਸਰ, ਇਹ ਬੜੀ ਇੰਪੋਰਟੈਂਟ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਜੀ।
ਨਹੀਂ, ਨਹੀਂ, ਤੁਹਾਡੀ ਗੱਲ ਮੈਂ ਸਮਝਦਾ, ਗੱਲਾਂ ਸਾਰੀਆਂ ਇੰਪੋਰਟੈਂਟ ਹੈ। ਹੁਣ ਯਾਰ 36 ਪਿੰਡ ਤੁਹਾਡੇ ਹਲਕੇ ਦੇ ਅਫੈਕਟਡ ਹੈ, ਕੋਈ ਉਹਨਾਂ ਦੀ ਗੱਲ
ਮੈਂ ਲਾਸਟ 'ਚ ਇੱਕੋ ਹੀ ਗੱਲ ਕਰ ਦੇਣੀ ਜੀ।
ਅਫਸਰਾਂ ਨਾਲ
ਇਹ ਗੱਲ ਕੱਲ੍ਹ ਨੂੰ ਫੇਰ ਰੱਬ ਨਾ ਕਰੇ ਕੋਈ ਹੋਰ ਗੱਲ ਬਿਪਤਾ ਪੈ ਜੇ, ਫਿਰ ਇਹਦਾ ਮਤਲਬ ਇਦਾਂ ਹੀ ਚੱਲਦਾ ਰਹੂਗਾ? ਮੈਂ ਤੇ ਸਰਕਾਰ ਨੂੰ
ਨਹੀਂ, ਉਹ ਫਿਰ ਆਪਾਂ ਫੇਰ ਕਰ ਲਾਂਗੇ, ਹੁਣ ਹੜ੍ਹ ਦੀ ਗੱਲ ਕਰ
ਮੈਂ ਉਹੀ, ਮੈਂ ਖਤਮ ਕਰ ਦਿੰਦਾ ਇਹ ਗੱਲ, ਮੈਂ ਦੂਜੀ ਗੱਲ ਕਰ ਲੈਣਾ। ਮੈਂ ਤੇ ਇੰਨੀ ਗੱਲ ਕਹਿਣਾ ਕਿ ਇਹ ਕਿਤੇ ਨਾ ਕਿਤੇ ਜ਼ਰੂਰ ਝਾਤੀ ਮਾਰੋ। ਇਹ ਐਕਸ਼ਨ 7 ਦਿਨ, 10 ਦਿਨ ਪਹਿਲਾਂ ਆ ਕੇ ਆਪਾਂ ਉਹਨੂੰ ਸਸਪੈਂਡ ਕਰਤਾ, ਇਹਦੇ ਨਾਲ ਪੱਲਾ ਨਹੀਂ ਝੜਨਾ। ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਨੂੰ ਫੜੋ। ਟਾਈਮ ਥੋੜ੍ਹਾ ਆ, ਮੈਂ ਡੀਪਲੀ ਗੱਲ ਸਾਰੀ ਕਰ ਸਕਦਾ ਆ, ਪਰ ਮੇਰੀ ਇੱਕ ਬੇਨਤੀ ਆ, ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਸਰਕਾਰ ਆ, ਅਸੀਂ ਆਪ ਹੀ ਟ੍ਰੈਜਰੀ ਬੈਂਕ ਕਹਿੰਦੇ ਰਹੇ ਆ ਕਿ ਅਸੀਂ ਦਿੱਲੀ 'ਚ 50,000 ਰੁਪਇਆ ਪ੍ਰਤੀ ਏਕੜ ਗਰਦੌਰੀਆਂ ਤੋਂ ਪਹਿਲਾਂ ਹੀ ਦੇ ਦਿੰਦੇ ਆ। ਮੇਰੀ ਬੇਨਤੀ ਹੱਥ ਜੋੜ ਕੇ, ਚੰਗੀ ਗੱਲ ਆ ਦਿੰਦੇ ਰਹੇ ਹੋ, ਇੱਥੇ ਵੀ ਦੇ ਦਿਓ। ਖਜ਼ਾਨੇ 'ਚ ਕੋਈ ਕਮੀ ਨਹੀਂ ਤੁਹਾਨੂੰ, ਤੁਸੀਂ ਆਪ ਕਹਿੰਦੇ ਹੋ। ਪਲੀਜ਼, ਐਦੋਂ ਵੱਡੀ ਤਰਾਸਦੀ ਕੋਈ ਨਹੀਂ ਆਉਣੀ। ਲੜਾਈ ਲੱਗੀ ਤਾਂ ਉੱਥੇ ਲੋਕ ਮਰ ਗਏ, ਪਿੰਡਾਂ ਦੇ ਪਿੰਡ ਉੱਜੜ ਗਏ। ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਬਾਅਦ ਵੀ ਇੱਥੇ ਬੜੇ ਆਏ ਤੇ ਬੜੇ ਜਾਣੇ ਆ, ਪਰ ਅੱਜ ਜਿਹੜਾ ਨਾਲ ਲੋਕਾਂ ਦੇ ਪੰਜਾਬ ਨਾਲ ਖਲੋਊਗਾ, 117 ਨਾਲ ਖਲੋਣ ਨੂੰ ਅਸੀਂ ਤਿਆਰ ਆ। 50,000 ਰੁਪਇਆ ਪ੍ਰਤੀ ਏਕੜ, ਅੱਧੇ ਮਿੰਟ 'ਚ ਕਨਕਲੂਡ ਕਰ ਰਹੇ ਜੀ। ਪ੍ਰਤੀ ਏਕੜ ਸਰਕਾਰ ਦਵੇ, 50,000 ਰਗਾਂ 'ਚ ਗੂਠ ਦਿਓ ਸੈਂਟਰ ਸਰਕਾਰ ਦੇ। ਤੁਸੀਂ ਕਹਿੰਦੇ ਹੋ ਰਲੇ ਆ, ਚੀਮਾ ਸਾਹਿਬ, ਮੈਂ ਗਰੰਟੀ ਦਿੰਦਾ, ਮੈਨੂੰ ਨਹੀਂ ਪਤਾ ਕਿਸੇ ਦਾ, ਅਸੀਂ ਸਾਰੇ ਚੱਲਾਂਗੇ। ਰੱਖੋ ਪ੍ਰਧਾਨ ਮੰਤਰੀ ਘਰ ਦੇ ਅੱਗੇ ਧਰਨਾ, ਜੇ ਸਭ ਤੋਂ ਅਗਾੜੀ ਨਾ ਹੋਵਾਂਗੇ ਤੇ ਗੱਲ ਕਰਿਓ। ਆਓ ਚੱਲੀਏ, ਅਸੀਂ ਪੰਜਾਬ ਦੇ ਨਾਲ ਆ, ਇਹ ਭੁਲੇਖਾ ਕੱਢ ਦਿਓ ਭਾਜਪਾ ਦੇ ਨਾਲ ਆ, ਨਾਲੇ ਪਤਾ ਲੱਗ ਜੂ ਕਿਹੜਾ ਭਾਜਪਾ ਦੇ ਨਾਲ ਆ ਤੇ ਕਿਹੜਾ ਤੁਹਾਡੇ ਨਾਲ ਆ। ਅਸੀਂ ਬਾਹਰ ਆਪਾਂ ਲੜ ਸਕਦੇ ਹਾਂ, ਇੱਥੇ ਵੀ ਲੜ ਸਕਦੇ ਹਾਂ, ਬਾਹਰ ਵੀ ਲੜ ਸਕਦੇ ਹਾਂ, ਪਰ ਇਹ ਕਿਤੇ ਕਤਈ ਨਹੀਂ, ਕਿਸੇ ਨੂੰ ਭੁਲੇਖਾ ਨਹੀਂ ਵੀ ਸੈਂਟਰ ਸਰਕਾਰ ਨੂੰ ਪੰਜਾਬ ਚੁੱਭਦਾ। ਇਹ ਕਿਸੇ ਨੂੰ ਭੁਲੇਖਾ ਨਹੀਂ ਆ। ਸੋ ਇਸ ਕਰਕੇ ਅਸੀਂ ਤੁਹਾਡੇ ਨਾਲ ਆ, ਇਹ ਵਹਿਮ ਕੱਢ ਦਿਓ, ਆਪ ਹੀ ਨਾ ਕਹੀ ਜਾਓ ਕਿ ਇਹ ਜਿਹੜੇ ਉੱਧਰ ਰਲੇ ਆ ਤੇ ਉਹਨਾਂ ਨੂੰ ਹੋਰ ਸ਼ਹਿ ਮਿਲਦੀ ਆ। ਆਓ ਠੋਕ ਕੇ ਤੁਹਾਡੇ ਨਾਲ ਖੜਾਂਗੇ, ਜੇ ਨਾ ਖੜਾਂਗੇ
ਸਰਦਾਰ ਪ੍ਰਗਟ ਸਿੰਘ। ਹੋ ਗਿਆ ਜੀ, ਹੋ ਪੰਜ। ਹਾਂ, ਪਾਹੜਾ, ਬੋਲੋ, ਪਾਹੜਾ ਜੀ। ਜੀ।
ਇੱਕ ਸਰ ਹੋਰ ਬੇਨਤੀ ਆ, ਸਪੀਕਰ ਸਾਹਿਬ, ਚੀਫ ਮਿਨਿਸਟਰ ਸਾਹਿਬ ਬੈਠੇ ਆ। ਸਰ ਵੇਖੋ, ਬਾਕੀ ਕੰਮ ਚੱਲਦੇ ਰਹਿਣੇ ਆ ਲੇਟ ਜਾਂ ਪਹਿਲਾਂ। ਜਿਨ੍ਹਾਂ ਲੋਕਾਂ ਦੀਆਂ ਛੱਤਾਂ ਟੁੱਟੀਆਂ ਨੇ ਨਾ, ਉਹ ਤਰਪਾਲਾਂ 'ਚ ਬੈਠੇ ਆ, ਉਹ ਆਪਣੇ ਆਫੀਸਰਸ ਦੇ ਥਰੂ ਥੋੜ੍ਹਾ ਜਿਹਾ ਉਹਨੂੰ ਸਪੀਡ ਅਪ ਕਰਕੇ ਉਹਨਾਂ ਨੂੰ ਇਮੀਡੀਏਟਲੀ ਰਿਲੀਫ ਦੇ ਦਿਓ, ਕਿਉਂਕਿ ਇੱਕ ਰਾਤ ਵੀ ਬਾਹਰ ਕੱਟਣੀ ਤਾਂ ਉਮੀਦ ਆ ਸਰਕਾਰ ਤੋਂ ਵੀ ਸਵੇਰੇ ਸਾਨੂੰ ਸ਼ਾਇਦ ਕੋਈ ਕੰਮ ਲੱਗ ਜਾਏਗਾ। ਉਹ ਬਹੁਤ, ਮੈਂ ਪਿੰਡਾਂ 'ਚ ਗਿਆ, ਬਹੁਤ ਦੁੱਖ ਦੀ ਗੱਲ ਆ ਕਿ ਉਹ ਥੋੜ੍ਹਾ ਸਪੀਡ ਅਪ ਕਰਾ ਕੇ ਉਹਨਾਂ ਨੂੰ ਇਮੀਡੀਏਟ ਰਿਲੀਫ ਦਿੱਤੀ ਜਾਵੇ।
ਹਾਂ, ਅਰੁਣਾ ਜੀ ਦੱਸੋ।